ਪਛਤਾਵਾ ਕੇਵਲ ਇੱਕ ਕੋਮਲ ਜੀਵਤ ਆਤਮਾ ਦੁਆਰਾ ਮਹਿਸੂਸ ਜਾਂ ਅਨੁਭਵ ਕੀਤਾ ਜਾਂਦਾ ਹੈ। ਜਿਨ੍ਹਾਂ ਕੋਲ ਸਾਜ਼ਿਸ਼ਕਾਰੀ ਮਨ ਅਤੇ ਅਪਰਾਧਿਕ ਇਰਾਦਾ ਹੁੰਦਾ ਹੈ, ਉਹ ਕਦੇ ਵੀ ਪਛਤਾਵਾ ਮਹਿਸੂਸ ਨਹੀਂ ਕਰ ਸਕਦੇ। ਗੀਤਾ ਵਿੱਚ ਲਿਖਿਆ ਹੈ, ਕੀ ਲੈ ਕੇ ਆਏ ਸੀ, ਕੀ ਲੈ ਕੇ ਜਾਓਗੇ? ਮੈਂ ਕਹਿੰਦਾ ਹਾਂ, ਇੱਕ ਦਿਲ ਲੈ ਕੇ ਆਇਆ ਸੀ, ਹਜ਼ਾਰਾਂ ਦਿਲਾਂ ਵਿੱਚ ਜਗ੍ਹਾ ਬਣਾ ਕੇ ਜਾਊਂਗਾ। ਕਿੰਨੀਆਂ ਵੀ ਮੁਸ਼ਕਲ ਹੋਣ ਰਾਹਾਂ, ਚੱਲਣਾ ਵੀ ਹੈ ਜ਼ਰੂਰੀ, ਖਾਮੋਸ਼ ਵੀ ਰਹਿਣਾ ਹੈ, ਕਹਿਣਾ ਵੀ ਹੈ ਜ਼ਰੂਰੀ। ਜੀਵਨ ਵਿੱਚ ਸੰਤੁਲਨ ਬਣਿਆ ਰਹੇ, ਇਸ ਕਰਕੇ ਰੋਣਾ ਵੀ ਹੈ ਜ਼ਰੂਰੀ ਅਤੇ ਹੱਸਣਾ ਵੀ ਹੈ ਜ਼ਰੂਰੀ। ਪਰਿਵਾਰਕ ਅਤੇ ਵਿਹਾਰਕ ਇਨਸਾਨ ਕਈ ਵਾਰ ਜਵਾਬ ਹੁੰਦੇ ਹੋਏ ਵੀ ਉਲਟਾ ਜਵਾਬ ਨਹੀਂ ਦਿੰਦਾ, ਕਿਉਂਕਿ ਰਿਸ਼ਤਿਆਂ ਨੂੰ ਜ਼ਿੰਦਾ ਰੱਖਣ ਲਈ ਚੁੱਪ ਰਹਿ ਕੇ ਹਾਰਨਾ ਵੀ ਹੈ ਜ਼ਰੂਰੀ। ਕਿਸੇ ਨੂੰ ਵੀ ਉਸਦੇ ਕੱਪੜਿਆਂ ਤੋਂ ਜੱਜ ਨਾ ਕਰੋ, ਕਿਉਂਕਿ ਇੱਕ ਚੰਗੀ ਕਿਤਾਬ ਦੀ ਕੀਮਤ ਉਸਦੇ ਗਿਆਨ ਨਾਲ ਨਾਪੀ ਜਾਂਦੀ ਹੈ, ਨਾ ਕਿ ਉਸਦੇ ਕਵਰ ਨਾਲ। ਉਸ ਇਨਸਾਨ ਨਾਲ ਕਦੇ ਵੀ ਰਿਸ਼ਤਾ ਨਹੀਂ ਬਣਾਉਣਾ ਚਾਹੀਦਾ ਜੋ ਕਿਸੇ ਹੋਰ ਨੂੰ ਧੋਖਾ ਦੇ ਕੇ ਤੁਹਾਡੇ ਕੋਲ ਆਇਆ ਹੋਵੇ। ਕਿਸੇ ਅੱਗੇ ਪਿਆਰ ਦੇ ਲਈ ਤਰਲੇ ਨਾ ਕੱਢੋ, ਕਿਉਂਕਿ ਭੀਖ ਵਿੱਚ ਮੰਗੀ ਹੋਈ ਮੁਹੱਬਤ ਮੌਤ ਤੋਂ ਵੀ ਭੈੜੀ ਹੁੰਦੀ ਹੈ। ਅੱਖਾਂ ਜੋ ਪੂਰੀ ਦੁਨੀਆ ਦੀ ਬੁਰਾਈ ਨੂੰ ਵੇਖਦੀਆਂ ਨੇ, ਪਰ ਆਪਣੇ ਆਪ ਵਿੱਚ ਕੀ ਬੁਰਾਈ ਹੈ, ਇਹ ਕਦੇ ਨਹੀਂ ਦੇਖ ਸਕਦੀਆਂ।
ਜਿਵੇਂ ਤੁਸੀਂ ਦੂਸਰਿਆਂ ਨੂੰ ਬਣਾਉਣਾ ਚਾਹੁੰਦੇ ਹੋ, ਪਹਿਲਾਂ ਉਦਾਂ ਦੇ ਤੁਸੀਂ ਆਪ ਖੁਦ ਬਣੋ, ਫਿਰ ਤੁਸੀਂ ਦੂਸਰਿਆਂ ਨੂੰ ਵੀ ਆਪਣੇ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਕਰਦੇ ਪਾਓਗੇ। ਕੁਝ ਜ਼ਰੂਰਤਾਂ ਪੂਰੀਆਂ ਤੇ ਕੁਝ ਖੁਆਇਸ਼ਾਂ ਅਧੂਰੀਆਂ, ਇਸੇ ਦਾ ਹੀ ਨਾਮ ਹੈ ਜ਼ਿੰਦਗੀ। ਜੇਕਰ ਜ਼ਿੰਦਗੀ ਸੁੱਖ ਤੇ ਸ਼ਾਂਤੀ ਨਾਲ ਭਰੀ ਹੁੰਦੀ ਤਾਂ ਇਨਸਾਨ ਜਨਮ ਲੈਂਦੇ ਸਮੇਂ ਰੋਂਦਾ ਨਾ। ਜਨਮ ਦੇ ਸਮੇਂ ਰੋਣਾ ਤੇ ਮਰ ਕੇ ਰਵਾ ਦੇਣਾ, ਇਸ ਦੇ ਵਿਚਲੇ ਸੰਘਰਸ਼ ਭਰੇ ਸਮੇਂ ਨੂੰ ਹੀ ਜ਼ਿੰਦਗੀ ਕਹਿੰਦੇ ਨੇ। ਹੱਥ ਘੁੱਟ ਕੇ ਕੀਤੇ ਖਰਚੇ ਜ਼ਿੰਦਗੀ ਬਣਾ ਦਿੰਦੇ ਨੇ, ਚਾਦਰ ਨਾਲੋਂ ਵੱਧ ਪਸਾਰੇ ਪੈਰ ਮੰਗਣ ਲਾ ਦਿੰਦੇ ਨੇ। ਮਨੁੱਖ ਵੀ ਬੜਾ ਅਜੀਬ ਹੈ। ਅਰਦਾਸ ਕਰਨ ਵੇਲੇ ਇਹ ਸਮਝਦਾ ਹੈ ਕਿ ਰੱਬ ਬਹੁਤ ਨੇੜੇ ਹੈ ਤੇ ਗੁਨਾਹ ਕਰਨ ਲੱਗਿਆਂ ਇਹ ਸਮਝਦਾ ਹੈ ਕਿ ਉਹ ਬਹੁਤ ਦੂਰ ਹੈ। ਉਸ ਥਾਂ ਤੇ ਕਦੇ ਵੀ ਨਾ ਬੈਠੋ ਜਿਸ ਥਾਂ ਤੇ ਦੂਜਿਆਂ ਦੀ ਚੁਗਲੀ ਹੁੰਦੀ ਹੋਵੇ, ਕਿਉਂਕਿ ਤੁਹਾਡੇ ਉੱਠਣ ਤੋਂ ਬਾਅਦ ਅਗਲੀ ਚੁਗਲੀ ਦਾ ਮੁੱਦਾ ਤੁਸੀਂ ਹੋਵੋਗੇ। ਮਿਹਨਤ ਦਾ ਫਲ, ਮੁਸੀਬਤ ਦਾ ਹੱਲ ਤੇ ਆਉਣ ਵਾਲਾ ਕੱਲ੍ਹ, ਸਭ ਕੁਝ ਪਰਮਾਤਮਾ ਦੇ ਹੱਥ ਵਿੱਚ ਹੈ। ਉਮੀਦ ਸੰਸਾਰ ਤੋਂ ਨਹੀਂ, ਹਮੇਸ਼ਾ ਸੰਸਾਰ ਨੂੰ ਰਚਣ ਵਾਲੇ ਤੋਂ ਰੱਖਣੀ ਚਾਹੀਦੀ ਹੈ। ਜ਼ਿੰਦਗੀ ਦਾ ਸਫ਼ਰ ਵੀ ਅਜੀਬ ਹੈ। ਬਿਨਾਂ ਕੁਝ ਲਏ ਆਉਂਦੇ ਹਾਂ, ਹਰ ਚੀਜ਼ ਦੇ ਲਈ ਲੜਦੇ ਹਾਂ ਤੇ ਅੰਤ ਵਿੱਚ ਸਭ ਕੁਝ ਛੱਡ ਕੇ ਚਲੇ ਜਾਂਦੇ ਹਾਂ।
ਹਰ ਚੀਜ਼ ਸਮੇਂ ਦੇ ਨਾਲ ਵੱਡੀ ਹੁੰਦੀ ਜਾਂਦੀ ਹੈ, ਇਸ ਲਈ ਕਿਸੇ ਵੀ ਚੀਜ਼ ਨੂੰ ਕੱਲ੍ਹ ਤੇ ਨਾ ਟਾਲੋ। ਅੱਜ ਜੋ ਸਮੱਸਿਆ ਸੁਲਝ ਸਕਦੀ ਹੈ, ਕੱਲ੍ਹ ਨੂੰ ਇਹ ਵੱਡਾ ਰੂਪ ਲੈ ਲਵੇਗੀ ਅਤੇ ਤੁਹਾਡੇ ਕੋਲ ਸਮਾਂ ਹੀ ਨਹੀਂ ਬਚੇਗਾ। ਜੋ ਬਦਲਿਆ ਜਾ ਸਕਦਾ ਹੈ ਉਸ ਨੂੰ ਬਦਲੋ, ਜੋ ਬਦਲਿਆ ਨਾ ਜਾ ਸਕੇ ਉਸ ਨੂੰ ਸਵੀਕਾਰੋ, ਜੋ ਸਵੀਕਾਰਿਆ ਨਾ ਜਾ ਸਕੇ ਉਸ ਤੋਂ ਦੂਰ ਹੋ ਜਾਓ, ਪਰ ਖੁਦ ਨੂੰ ਹਰ ਹਾਲ ਵਿੱਚ ਖੁਸ਼ ਰੱਖੋ। ਜੇ ਦਾਨ ਪੁੰਨ ਅਤੇ ਪਾਠ ਪੂਜਾ ਤੋਂ ਖੁਸ਼ ਹੋ ਕੇ ਪਰਮਾਤਮਾ ਕਿਸੇ ਦੇ ਪਾਪ ਮੁਆਫ ਕਰ ਦਿੰਦਾ ਹੈ, ਤਾਂ ਉਸ ਤੋਂ ਵੱਡਾ ਭ੍ਰਿਸ਼ਟਾਚਾਰੀ ਅਤੇ ਰਿਸ਼ਵਤਖੋਰ ਕੋਈ ਨਹੀਂ। ਜੇ ਮੰਦਰ ਵਿੱਚ ਜਾਣ ਨਾਲ ਸਮੱਸਿਆ ਹੱਲ ਹੋ ਜਾਂਦੀ ਤਾਂ ਯੋਗੀ ਮੰਦਰ ਚੋਂ ਨਿਕਲ ਕੇ ਵਿਧਾਨ ਸਭਾ 'ਚ ਨਾ ਜਾਂਦੇ। ਅਰਦਾਸ ਦਾ ਕੋਈ ਰੰਗ ਨਹੀਂ ਹੁੰਦਾ, ਪਰ ਜਦੋਂ ਅਰਦਾਸ ਕਬੂਲ ਹੁੰਦੀ ਹੈ ਤਾਂ ਜ਼ਿੰਦਗੀ ਰੰਗਾਂ ਨਾਲ ਭਰ ਜਾਂਦੀ ਹੈ। ਤੁਸੀਂ ਕਿਸੇ ਵਿਅਕਤੀ ਨੂੰ ਵਰ੍ਹਿਆਂ ਵਿੱਚ ਇੰਨਾ ਨਹੀਂ ਜਾਣ ਸਕਦੇ ਜਿੰਨਾ ਕਿ ਇੱਕ ਵਾਰ ਉਸ ਨੂੰ ਗੁੱਸੇ ਦੀ ਹਾਲਤ ਵਿੱਚ ਵੇਖ ਕੇ ਜਾਣ ਸਕਦੇ ਹੋ। ਜਦੋਂ ਸਾਧੂ ਸੰਤ ਵੀ ਸੱਤਾ ਪਾਉਣ ਲਈ ਉਛਲ ਕੁੱਦਣ ਲੱਗਣ ਤਾਂ ਸਮਝ ਲੈਣਾ ਤਾਕਤ ਸੱਤਾ ਵਿੱਚ ਹੈ, ਪਰਮਾਤਮਾ ਵਿੱਚ ਨਹੀਂ। ਬ੍ਰਾਹਮਣ ਵਿਦਵਾਨ ਸੀ, ਬਾਣੀਆ ਚਲਾਕ ਸੀ, ਰਾਜਪੂਤ ਸ਼ਕਤੀਸ਼ਾਲੀ ਸੀ, ਤਾਂ ਫਿਰ ਭਾਰਤ ਗੁਲਾਮ ਕਿਵੇਂ ਬਣ ਗਿਆ? ਰਾਖਵਾਂਕਰਨ ਤਾਂ ਉਸ ਸਮੇਂ ਸੀ ਹੀ ਨਹੀਂ।
ਜੋ ਕੱਲ੍ਹ ਸਨ ਉਹ ਅੱਜ ਨਹੀਂ ਨੇ, ਜੋ ਅੱਜ ਨੇ ਉਹ ਕੱਲ੍ਹ ਨਹੀਂ ਹੋਣਗੇ। ਹੋਣ ਨਾ ਹੋਣ ਦਾ ਕ੍ਰਮ ਇਸੇ ਤਰ੍ਹਾਂ ਚੱਲਦਾ ਰਹੇਗਾ। ਅਸੀਂ ਹਾਂ, ਅਸੀਂ ਰਹਾਂਗੇ, ਇਹ ਭਰਮ ਸਦਾ ਪਲਦਾ ਰਹੇਗਾ। ਇਹ ਨਾ ਲੱਭੋ ਕਿ ਦੁਨੀਆ ਵਿੱਚ ਖੂਬਸੂਰਤ ਕੌਣ ਹੈ। ਦੇਖਣਾ ਹੈ ਤਾਂ ਉਸ ਨੂੰ ਦੇਖੋ ਜਿਸ ਦੇ ਕਰਕੇ ਤੁਹਾਡੀ ਦੁਨੀਆ ਖੂਬਸੂਰਤ ਹੈ। ਦਿਸ਼ਾ ਦਿਖਾਉਣ ਵਾਲਾ ਸਹੀ ਮਿਲ ਜਾਵੇ ਤਾਂ ਦੀਵੇ ਦਾ ਚਾਨਣ ਵੀ ਸੂਰਜ ਦਾ ਕੰਮ ਕਰ ਜਾਂਦਾ ਹੈ। ਦੋਸਤ ਹੀ ਨੇ ਜੋ ਹਾਲ ਪੁੱਛਦੇ ਨੇ, ਵਰਨਾ ਬੱਚੇ ਵਸੀਅਤ ਅਤੇ ਰਿਸ਼ਤੇ ਹੈਸੀਅਤ ਪੁੱਛਦੇ ਨੇ। ਇਨਸਾਨ ਭਾਵੇਂ ਕਿੰਨਾ ਵੀ ਖੁਸ਼ ਕਿਉਂ ਨਾ ਹੋ ਜਾਵੇ, ਪਰ ਜਦੋਂ ਉਹ ਇਕੱਲਾ ਹੁੰਦਾ ਹੈ ਤਾਂ ਉਹ ਸਿਰਫ ਉਸ ਇਨਸਾਨ ਨੂੰ ਯਾਦ ਕਰਦਾ ਹੈ ਜਿਸ ਨੂੰ ਉਹ ਦਿਲ ਤੋਂ ਪਿਆਰ ਕਰਦਾ ਹੈ। ਆਪਣੇ ਐਬਾਂ ਵੱਲ ਝਾਕਣ ਲਈ ਵੀ ਜਿਗਰਾ ਚਾਹੀਦਾ ਹੈ। ਹੋਰਾਂ ਦੀਆਂ ਖਾਮੀਆਂ ਗਿਣਨ 'ਚ ਤਾਂ ਹਰ ਕੋਈ ਮਾਹਿਰ ਹੁੰਦਾ ਹੈ। ਫੁੱਲਾਂ ਦੀ ਖੁਸ਼ਬੂ ਤਾਂ ਹਵਾ ਦੀ ਦਿਸ਼ਾ ਵੱਲ ਫੈਲਦੀ ਹੈ, ਪਰ ਬੰਦੇ ਦੀਆਂ ਚੰਗਿਆਈਆਂ ਸਾਰੇ ਪਾਸੇ ਫੈਲਦੀਆਂ ਹਨ। ਗੁੱਸੇ ਵਿੱਚ ਆ ਕੇ ਉਹ ਸਭ ਨਾ ਗਵਾਓ ਜੋ ਤੁਸੀਂ ਸ਼ਾਂਤ ਰਹਿ ਕੇ ਕਮਾਇਆ ਹੋਇਆ ਹੈ।
ਦੁਨੀਆ ਦੀ ਕੋਈ ਵੀ ਚੀਜ਼ ਭਾਵੇਂ ਕਿੰਨੀ ਵੀ ਕੀਮਤੀ ਕਿਉਂ ਨਾ ਹੋਵੇ, ਪਰ ਪਰਮਾਤਮਾ ਨੇ ਤੁਹਾਨੂੰ ਜੋ ਨੀਂਦ, ਸ਼ਾਂਤੀ, ਆਨੰਦ ਅਤੇ ਜੀਵਨ ਦਿੱਤਾ ਹੈ, ਉਸ ਤੋਂ ਵੱਧ ਕੀਮਤੀ ਚੀਜ਼ ਕੋਈ ਵੀ ਨਹੀਂ ਹੋ ਸਕਦੀ। ਆਪਣੀ ਚੰਗਿਆਈ ਸਾਬਤ ਨਾ ਕਰੋ। ਜੇਕਰ ਤੁਹਾਡੇ ਕਿਰਦਾਰ ਵਿੱਚ ਦਮ ਹੋਵੇਗਾ ਤਾਂ ਵਕਤ ਖੁਦ ਤੁਹਾਡੀ ਕੀਮਤ ਦੁਨੀਆ ਨੂੰ ਦੱਸ ਦੇਵੇਗਾ। ਉਹ ਦਿਨ ਬਹੁਤ ਚੰਗੇ ਸੀ। ਘੜੀ ਸਿਰਫ ਇੱਕ ਕੋਲ ਸੀ ਤੇ ਟਾਈਮ ਸਾਰਿਆਂ ਕੋਲ ਸੀ। ਹੁਣ ਘੜੀ ਸਾਰਿਆਂ ਕੋਲ ਹੈ, ਪਰ ਟਾਈਮ ਕਿਸੇ ਕੋਲ ਨਹੀਂ। ਰਿਸ਼ਤਿਆਂ ਦੇ ਪਾਰਖੂ ਬੇਯਕੀਨੀ ਹੁੰਦੇ ਹਨ। ਜਦੋਂ ਅਸੀਂ ਰਿਸ਼ਤਿਆਂ ਦੀ ਪਰਖ ਕਰਦੇ ਹਾਂ ਤਾਂ ਸਪਸ਼ਟ ਹੈ ਕਿ ਸਾਨੂੰ ਉਹਨਾਂ ਰਿਸ਼ਤਿਆਂ ਉੱਤੇ ਯਕੀਨ ਨਹੀਂ, ਲੇਕਿਨ ਕਿਸੇ ਵੀ ਰਿਸ਼ਤੇ ਦੀ ਬੁਨਿਆਦ ਹੀ ਯਕੀਨ ਹੈ।